ਨਾਮ ਜਹਾਜ ਹੈ।
ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵੰਦੇ,
ਪਾਰ ਉਤਾਰਨਹਾਰ।
ਖੰਡਾ ਜਾ ਕੈ ਹਾਥ ਮੈਂ,
ਕਲਗੀ ਸੋਹੈ ਸੀਸ।
ਸੋ ਹਮਰੀ ਰੱਖਿਆ ਕਰੈ।
ਗੁਰ ਕਲਗੀਧਰ ਜਗਦੀਸ਼।
ਸਤਿਨਾਮ।
ਸੋ ਤੀਸਰਾ ਮਹਾਨ ਨਗਰ ਕੀਰਤਨ ਹੋਲੇ ਮਹੱਲੇ ਦੇ ਸਬੰਧ ਵਿੱਚ ਸੈਕਰਾਮੈਂਟੋ ਸਿੱਖ ਸੁਸਾਇਟੀ, ਗੁਰਦੁਆਰਾ ਸਾਹਿਬ ਬ੍ਰਾਡਸ਼ਾਹ ਰੋਡ, ਸੈਕਰਾਮੈਂਟੋ, ਕੈਲੀਫੋਰਨੀਆ ਆਰੰਭ ਹੋਣ ਜਾ ਰਿਹਾ ਜੀ। ਅਰਦਾਸਾ ਹੋ ਚੁੱਕਿਆ, ਸੋ ਹੁਣ ਨਗਰ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ ਜੀ। ਆਪ ਸਭ ਸੰਗਤਾਂ ਲਾਈਵ ਤਸਵੀਰਾਂ ਦੇਖ ਰਹੇ ਜੀ, ਗੁਰਦੁਆਰਾ ਸਾਹਿਬ ਬ੍ਰਾਡਸ਼ਾਹ ਰੋਡ, ਸੈਕਰਾਮੈਂਟੋ, ਕੈਲੀਫੋਰਨੀਆ, USA।
ਤੁਸੀਂ ਦੇਖ ਰਹੇ ਹੋ Punjabi Virasat USA। ਸਾਡੇ ਨਾਲ ਨੇ ਅੱਜ ਨਗਰ ਕੀਰਤਨ ਦੇ ਵਿੱਚ ਪ੍ਰਸਿੱਧ ਪੱਤਰਕਾਰ ਤੇ ਨਾਲ ਐਡੀਟਰ ਗੁਰਜਿੰਦਰ ਸਿੰਘ ਰੰਧਾਵਾ। ਤੁਸੀਂ ਆਮ ਕਰਕੇ ਸੁਣਿਆ ਹੋਣਾ। ਅੱਜ ਆਪਾਂ ਨਗਰ ਕੀਰਤਨ ਦੇ ਵਿੱਚ ਪੁੱਛਦੇ ਹਾਂ ਜੀ। ਰੰਧਾਵਾ ਸਾਹਿਬ, ਅੱਜ ਦੇ ਨਗਰ ਕੀਰਤਨ ਦੇ ਬਾਬਤ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਹਰਪਾਲ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਨਗਰ ਕੀਰਤਨ ਗੁਰਦੁਆਰਾ ਸਾਹਿਬ ਬ੍ਰਾਡਸ਼ਾਹ ਰੋਡ ਹੋਲੇ ਮਹੱਲੇ ਦੇ ਸ਼ੁਭ ਮੌਕੇ ਤੇ ਹੋ ਰਿਹਾ। ਇਹ ਤੀਜਾ ਨਗਰ ਕੀਰਤਨ ਆ। ਬਹੁਤ ਸਾਰੀ ਸੰਗਤ ਜਿਹੜੀ ਆ ਉਹ ਦੂਰੋਂ ਨੇੜਿਓਂ ਚੱਲ ਕੇ ਇੱਥੇ ਆਈ ਆ। ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ, ਬਹੁਤ ਸਾਰੇ ਜੱਥੇ ਜਿਹੜੇ ਆ ਉਹ ਵੀ ਇੱਥੇ ਪਹੁੰਚੇ ਆ। ਗੁਰਬਾਣੀ ਦਾ ਪ੍ਰਵਾਹ ਜਿਹੜਾ ਉਹ ਲਗਾਤਾਰ ਚੱਲ ਰਿਹਾ ਕਈ ਦਿਨਾਂ ਤੋਂ, ਤੇ ਇੱਥੇ ਜਿਹੜਾ ਇਹ ਮਾਹੌਲ ਇਸ ਵੇਲੇ ਸਿਰਜਿਆ ਹੋਇਆ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਤੇ ਅਨੰਦਪੁਰ ਸਾਹਿਬ ਪਹੁੰਚ ਗਏ ਆ, ਹੋਲੇ ਮਹੱਲੇ ਤੇ ਪਹੁੰਚ ਗਏ ਆ।
ਹੋਲੇ ਮਹੱਲੇ ਤੇ।
ਤੇ ਬਸ ਇਹ ਆ ਵੀ ਥੋੜਾ ਜਿਹਾ ਆਪਾਂ ਹੁਣ ਵਿਦੇਸ਼ 'ਚ ਆ, ਤੇ ਇਹ ਆ ਵੀ ਆਪਣਾ ਜਿਹੜਾ ਝੱਸ ਪੂਰਾ ਕਰ ਲੈਂਦੇ ਆ, ਆਣ ਕੇ ਮੇਲੇ ਗੇਲੇ ਹੋ ਜਾਂਦੇ ਆ, ਬਹੁਤ ਸਾਰੇ ਸੱਜਣ ਜਿਹੜੇ ਤੁਹਾਡੇ ਵਰਗੇ ਮਿਲ ਜਾਂਦੇ ਆ। ਭਾਜੀ ਜਸਪ੍ਰੀਤ ਸਿੰਘ ਹੋਰੀ ਦੇਖ ਲਓ, ਵਿਸ਼ੇਸ਼ ਤੌਰ ਤੇ ਆਏ ਆ, ਇਮੀਗ੍ਰੇਸ਼ਨ ਦੇ ਬੜੇ ਉੱਘੇ ਵਕੀਲ ਆ, ਤੇ ਟਾਈਮ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਮੈਂ ਰਿਕੁਐਸਟ ਕੀਤੀ ਵੀ ਤੁਸੀਂ ਜ਼ਰੂਰ ਆਉਣਾ।
ਮਾਹਰ ਨੇ।
ਅੱਜ ਉਹ ਵੀ ਪਹੁੰਚੇ। ਅਗਲਾ ਵਿਚਾਰ ਜਿਹੜਾ ਆ ਭਾਈ ਜਸਪ੍ਰੀਤ ਸਿੰਘ ਜੀ ਦੇਣਗੇ।
ਹਾਂਜੀ, ਸਰਦਾਰ ਜਸਪ੍ਰੀਤ ਸਿੰਘ ਜੀ, ਅੱਜ ਦੇ ਜਿਹੜੇ ਵਿਸ਼ੇਸ਼ ਨਗਰ ਕੀਰਤਨ ਹੋ ਰਿਹਾ, ਤੁਸੀਂ ਦੇਖ ਰਹੇ ਹੋ ਹਜ਼ਾਰਾਂ ਤੋਂ ਬਾਅਦ ਹੁਣ ਲੱਖਾਂ ਤੱਕ ਇਹ ਗਿਣਤੀ ਪਹੁੰਚਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਤੇ ਤੁਸੀਂ ਸਾਨੂੰ ਇੰਟਰਵਿਊ ਕਰ ਰਹੇ ਹੋ। ਤੇ ਜਿਵੇਂ ਰੰਧਾਵਾ ਸਾਹਿਬ ਨੇ ਦੱਸਿਆ ਹੀ ਆ ਕਿ ਇਹ ਜਿਹੜਾ ਨਗਰ ਕੀਰਤਨ ਹੈ, ਤੀਜਾ ਨਗਰ ਕੀਰਤਨ ਹੈ ਇਸ ਗੁਰਦੁਆਰਾ ਸਾਹਿਬ ਦਾ, ਜਦੋਂ ਆ ਨਵੀਂ ਬਿਲਡਿੰਗ ਬਣੀ ਹੈ ਉਸ ਤੋਂ ਬਾਅਦ। ਤੇ ਮੈਂ ਤੇ ਰੰਧਾਵਾ ਸਾਹਿਬ ਅਸੀਂ ਕਮੇਟੀ 'ਚ ਵੀ ਹੈਗੇ ਹਾਂ ਗੁਰਦੁਆਰਾ ਸਾਹਿਬ ਦੀ 'ਚ, as a board of director, ਮੈਂ ਲੀਗਲ ਐਡਵਾਈਜ਼ਰ ਵੀ ਹਾਂ ਗੁਰਦੁਆਰੇ ਦਾ। ਸੋ ਬਹੁਤ ਹੀ ਖੁਸ਼ੀ ਹੁੰਦੀ ਆ ਦੇਖ ਕੇ ਕਿ ਸੰਗਤਾਂ 'ਚ ਬੜਾ ਭਾਰੀ ਉਤਸ਼ਾਹ ਆ ਤੇ ਨਗਰ ਕੀਰਤਨ ਜਿਹੜੇ ਆ ਇਹ ਹੋਣੇ ਵੀ ਚਾਹੀਦੇ ਆ, ਕਿਉਂਕਿ ਇਹਦੇ ਨਾਲ ਦੇਖੋ ਸਾਡਾ ਜਿੱਥੇ ਇਹ ਲੱਗਦਾ ਪਤਾ ਵੀ ਸਾਡੀ ਸੰਗਤ ਜਿਹੜੀ ਆ ਉਹ 'ਚ ਕਿੰਨਾ ਉਤਸ਼ਾਹ ਕਿੰਨੀ, ਨਾਲ ਇਹ ਵੀ ਪਤਾ ਲੱਗਦਾ ਵੀ ਸਿੱਖ ਜਿਹੜੇ ਨੇ ਉਹ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਆ, ਉਹਨਾਂ ਨੂੰ ਗੱਲਬਾਤ ਕਰਨ ਦਾ ਮੌਕਾ ਮਿਲਦਾ। ਗੁਰੂ ਮਹਾਰਾਜ ਦੇ ਦਿਨ ਜਾਂ ਸਾਡੇ ਜਿਹੜੇ ਮੇਨ ਤਿਉਹਾਰ ਨੇ ਉਹ ਮਨਾਏ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਰੌਣਕਾਂ ਲੱਗਦੀਆਂ ਰਹਿਣ, ਗੁਰੂ ਮਹਾਰਾਜ ਕਿਰਪਾ ਕਰੇ, ਪਰ ਇਹ ਆ ਵੀ ਆਪਸੀ ਸ਼ਾਂਤੀ ਰਵੇ।
ਤੁਸੀਂ ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਜਿੱਥੇ ਸਾਡਾ ਆਪਣਾ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ, ਨਾਲ ਤੁਸੀਂ ਅਦਰ ਕਮਿਊਨਿਟੀ ਵੀ ਦੇਖ ਰਹੇ ਹੋ, ਉਹਨਾਂ ਦੇ ਆਉਣ ਦੇ ਨਾਲ ਵੀ ਸਾਡੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਵੀ ਬਹੁਤ ਵਧੀਆ ਤੁਹਾਨੂੰ ਲੱਗਦਾ ਹੁਲਾਰਾ ਮਿਲੇਗਾ।
ਆਇਡੈਂਟੀਟੀ ਤਾਂ ਇਹਦੇ ਨਾਲ ਤਾਂ ਥੋੜਾ ਜਿਹਾ ਜਿਹੜਾ ਇੰਨੇ ਜ਼ਿਆਦਾ ਲੋਕ ਦੂਜੀ ਕਮਿਊਨਿਟੀ ਦੇ ਨਹੀਂ ਆਉਂਦੇ, ਪਰ ਡੈਫੀਨੇਟਲੀ ਜਦੋਂ ਆਪਾਂ ਨਗਰ ਕੀਰਤਨ ਕੱਢਦੇ ਆ ਉਹਦੇ ਵਿੱਚ ਕਿਉਂਕਿ ਉਹ ਸਾਰੇ ਸ਼ਹਿਰ ਚੋਂ ਜਾਂਦਾ, ਉਹ ਲੋਕੀ ਦੇਖਦੇ ਨੇ, ਬਾਕੀ ਜਿਹੜੇ ਮਤਲਬ ਸਿਟੀ ਦਾ ਗਵਰਨਮੈਂਟ ਅਫੀਸ਼ੀਅਲ ਨੂੰ ਪਤਾ ਲੱਗਦਾ, ਲੋਕਲ ਵੀ ਆ। ਪਰ ਜਿਹੜੀ ਆਇਡੈਂਟੀਟੀ ਵਾਸਤੇ ਤਾਂ ਸਾਨੂੰ ਹੋਰ ਉਪਰਾਲੇ ਕਰਨ ਦੀ ਲੋੜ ਆ। ਜਿਹੜਾ ਅਮਰੀਕਾ ਦਾ ਪੋਲੀਟੀਕਲ ਸਿਸਟਮ ਆ ਉਹਦੇ ਵਿੱਚ ਐਂਟਰ ਹੋਣ ਦੀ ਲੋੜ ਆ, ਛੋਟੇ ਲੈਵਲ ਤੋਂ ਲੈ ਕੇ ਜਿਵੇਂ ਸਕੂਲ ਬੋਰਡ ਤੋਂ, ਸਿਟੀ ਤੋਂ, ਮੇਅਰ ਦੀ ਇਲੈਕਸ਼ਨ, ਗਵਰਨਰ ਦੀ, ਪ੍ਰੈਜ਼ੀਡੈਂਟ ਦੀ, ਉਹ ਤੱਕ ਸਾਨੂੰ ਜਾਣਾ ਚਾਹੀਦਾ। ਸਾਡੀ ਕਮਿਊਨਿਟੀ ਜਿਹੜੀ ਆ ਉਹ ਪੋਲੀਟੀਕਲੀ ਇਸ ਪਾਸੇ ਬਿਲਕੁਲ ਵੀ ਜ਼ਿਆਦਾ ਜਾਗਰਤ ਨਹੀਂ ਹੈਗੀ। ਜਿਵੇਂ ਅਸੀਂ ਆਪਣੇ ਕੰਮਾਂ ਤੱਕ ਸੀਮਤ ਆ ਜਾਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਹੋਣੀ ਚਾਹੀਦੀ ਆ।
ਜੀ
ਦੇਖੋ, ਤੇ ਜੇ ਸਾਡੇ ਗੁਰਦੁਆਰਾ ਸਾਹਿਬ ਹੋਣਗੇ ਉਹਦੇ ਕਰਕੇ ਅਸੀਂ ਸਿੱਖੀ ਨਾਲ ਜੁੜੇ ਰਵਾਂਗੇ, ਸਾਡੇ ਬੱਚੇ ਜੁੜੇ ਰਹਿਣਗੇ। ਪਰ ਨਾਲ ਸਾਨੂੰ ਚਾਹੀਦਾ ਵੀ ਜਿਹੜੇ ਇੱਥੇ ਦੇ ਪੋਲੀਟੀਕਲ ਉਹਨੇ ਇੰਸਟੀਟਿਊਸ਼ਨਸ ਨੇ ਜੋ ਵੀ, ਉਹਨਾਂ ਦੇ ਨਾਲ ਵੀ ਸਾਨੂੰ ਜੁੜਨਾ ਚਾਹੀਦਾ ਜ਼ਰੂਰ।
ਬਿਲਕੁਲ ਜੀ, ਬਹੁਤ ਧੰਨਵਾਦ ਜੀ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੋ?
ਜਿਸ ਤਰ੍ਹਾਂ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਹੋਰਾਂ ਨੇ ਕਿਹਾ ਕਿ ਸਾਡੀ ਜਿਹੜੀ ਇਨਵੋਲਵਮੈਂਟ ਹੈ ਨਾ ਇਸ ਵੇਲੇ, ਉਹਦੀ ਬਹੁਤ ਲੋੜ ਆ, ਕਿਉਂਕਿ 9/11 ਤੋਂ ਬਾਅਦ ਇੱਥੇ ਸਿੱਖ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਕਾਫੀ ਲੋਕ, ਉਹ ਜਿਹੜੇ ਇੱਥੇ ਦੇ ਸਥਾਨਕ ਲੋਕ ਸੀ, ਉਹ ਸਾਨੂੰ ਹੋਰ ਹੀ ਸਮਝੀ ਜਾਂਦੇ ਹੁੰਦੇ ਸੀਗੇ ਵੀ ਪਤਾ ਨਹੀਂ ਕਿਹੜੀ ਕੌਮ ਦੇ ਹੈਗੇ ਆ। ਪਰ ਹੌਲੀ ਹੌਲੀ ਜਿਹੜਾ ਹੁਣ ਇਹ ਆ ਵੀ ਸਾਡੀ ਇਨਵੋਲਵਮੈਂਟ ਇੱਥੇ ਬਹੁਤ ਵੱਧ ਗਈ ਆ। ਸਾਡੇ ਕੁਝ ਭਾਵੇਂ ਉਹ ਲੜਕੀਆਂ ਹੀ ਆ, ਅਸੈਂਬਲੀ ਮੈਂਬਰ ਬਣ ਗਈਆਂ, ਕੁਝ ਸਾਡੇ ਮੇਅਰ ਬਣ ਗਏ ਆ, ਕੁਝ ਹੋਰ ਸਟੇਟਾਂ 'ਚ ਵੀ ਇਸ ਤਰ੍ਹਾਂ ਇਨਵੋਲਵਮੈਂਟ ਹੋਣੀ ਸ਼ੁਰੂ ਹੋਈ ਆ। ਉਦਾਹਰਨ ਤਾਂ ਮੈਂ ਜਸਪ੍ਰੀਤ ਸਿੰਘ ਹੋਰਾਂ ਦੀ ਵੀ ਦਿੰਦਾ। ਹੁਣ ਜਿਹੜੀ ਇਲੈਕਸ਼ਨ ਹੋ ਕੇ ਹਟੀ ਆ, ਡੈਮੋਕ੍ਰੇਟ ਪਾਰਟੀ ਦੀ ਜਿਹੜੀ ਕਮਲਾ ਹੈਰਿਸ ਮੇਨ ਸੀਗੀ, ਉਹ ਆਪਣੇ ਇੱਥੇ ਪ੍ਰੈਜ਼ੀਡੈਂਟ ਦੀ ਜਿਹੜੀ ਕੈਂਡੀਡੇਟ ਸੀ, ਹਮੇਸ਼ਾ ਉਹਨਾਂ ਦੇ ਨਾਲ ਰਹੇ ਆ, ਸਾਰੇ ਅਮਰੀਕਾ 'ਚ ਗਏ ਆ। ਤੇ ਜਦੋਂ ਇਸ ਤਰ੍ਹਾਂ ਦਾ ਕੋਈ ਸ਼ਖਸੀਅਤ ਨਾਲ ਹੁੰਦੀ ਆ ਕਿਸੇ ਵੀ ਵੱਡੇ ਲੀਡਰ ਦੇ ਨਾਲ, ਕੁਦਰਤੀ ਗੱਲ ਆ ਕਿ ਜਿਹੜੀ ਆਇਡੈਂਟੀਟੀ ਆ ਉਹ ਬਣਦੀ ਆ। ਲੋਕੀ ਦੇਖਦੇ ਆ ਉਦੋਂ ਵੀ ਇਹ ਪੁੱਛਦੇ ਵੀ ਆ ਵੀ ਇਹ ਕੌਣ ਆ ਜਿਨ੍ਹਾਂ ਨੇ ਟਰਬਨ ਬੰਨੀ, ਕਿਉਂਕਿ ਆਪਾਂ ਨੂੰ ਕੈਲੀਫੋਰਨੀਆ 'ਚ ਪਤਾ ਕਿ ਇਹ ਜਿਹੜਾ ਇੱਥੇ ਸਿੱਖ ਕੌਣ ਆ।